ਰੱਬ ਬਾਰੇ ਸੰਪੂਰਨ ਗਿਆਨ ਹਾਸਲ ਕਰਨਾ ਚਾਹਿਆ। ਮਹਾਰਾਜ ਆਖਦੇ ਨੇ, ਗਿਆਨ ਤਾਂ ਹਾਸਲ ਹੋਇਆ, ਪਰ ਉਹ ਅੰਤ ਨਾ ਪਾ ਸਕੇ। ਇੱਕ ਘਟਨਾ ਤੁਹਾਡੇ ਸਾਹਮਣੇ ਰੱਖਾਂ। ਬੜੇ ਮਸ਼ਹੂਰ ਇਹ ਫਿਲਾਸਫਰ ਨੇ ਸੁਕਰਾਤ। ਹੁਣ ਸੁਕਰਾਤ ਜਿਹੜਾ ਹੈ, ਇੱਕ ਦਿਨ ਇਹ ਇੱਕ ਨਦੀ ਦੇ ਕਿਨਾਰੇ ਗਿਆ। ਜਦੋਂ ਨਦੀ ਦੇ ਕਿਨਾਰੇ ਗਿਆ, ਉੱਥੇ ਬੈਠਾ ਹੋਇਆ ਹੈ, ਚਿਹਰਾ ਬੜਾ ਉਦਾਸ ਹੈ, ਚਿਹਰਾ ਬੜਾ ਉਦਾਸ ਹੈ। ਦੇਖਦਾ ਹੈ ਵੀ ਉੱਥੇ ਇੱਕ ਬੱਚਾ ਵੀ ਹੈ, ਉਹ ਬੱਚਾ ਵੀ ਹੈ। ਹੁਣ ਬੱਚਾ ਜਿਹੜਾ ਹੈ ਉਹ ਰੋ ਰਿਹਾ ਹੈ। ਹੁਣ ਜਦੋਂ ਬੱਚਾ ਰੋ ਰਿਹਾ ਹੈ, ਸੁਕਰਾਤ ਉਹਦੇ ਕੋਲ ਗਿਆ, ਜਾ ਕੇ ਪੁੱਛਦਾ ਹੈ, ਕਹਿਣ ਲੱਗਾ, ਪੁੱਤਰ ਤੂੰ ਰੋ ਕਿਉਂ ਰਿਹਾ?